ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤਾਂ ਕ ਆ ਗਈ ਆ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਖਾਸ ਕਰਕੇ ਮੇਲਿਆਂ ਭੈਣਾਂ ਪਾਵ ਕੀ ਔਰਤਾ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਰਸੋਈ ਬਾਰੇ ਅਤੇ ਰਸੋਈ ਦੇ ਨਾਲ ਜੁੜੀ ਹੋਈ ਸਾਡੇ ਘਰ ਦੀ ਬਰਕਤ ਬਾਰੇ ਕਿਉਂਕਿ ਅਕਸਰ ਹੀ ਇਹ ਕਿਹਾ ਜਾਂਦਾ ਹੈ ਕਿ ਸਾਡੇ ਘਰ ਦੀ ਬਰਕਤ ਸਾਡੀ ਰਸੋਈ ਦੇ ਨਾਲ ਜੁੜੀ ਹੈ ਤਾਂ ਸਾਡੇ ਘਰ ਦੀ ਬਰਕਤ ਸਾਡੀ ਰਸੋਈ ਦੇ ਨਾਲ ਕਿੰਜ ਜੁੜੀ ਆ ਸਾਨੂੰ ਕਿਹੜੇ ਕੰਮ ਕਰਨੇ ਚਾਹੀਦੇ ਆ ਜਿਹਦੇ ਨਾਲ ਸਾਡੇ ਘਰ ਦੀ ਬਰਕਤ ਦਿਨੋ-ਦਿਨ ਵੱਧਦੀ ਜਾਵੇ ਇਹਦੇ ਬਾਰੇ ਆਪਾਂ ਗੱਲ ਕਰਨੀ ਆ ਬਜ਼ੁਰਗਾਂ ਦੇ ਵੱਲੋਂ ਸਮਝਾਇਆ ਹੋਇਆ ਕੁਝ ਕੰਨਾ ਕੁਝ ਨੁਕਤੇ ਆਪਾਂ ਆਪਜੀ ਦੇ ਨਾਲ ਸਾਂਝੇ ਕਰਾਂਗੇ ਇਸ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾ ਫਿਰ ਵਾਹੀ ਗਰੂ ਜੀ ਜ਼ਰੂਰ ਲਿਖ ਕੇ ਆਉਣਾ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਆਂ ਦੇਖੋ ਸੰਗਤ ਜੀ ਅਕਸਰ ਕਿਹਾ ਜਾਂਦਾ ਹਨ ਕਿ ਸਾਡੇ ਘਰ ਦੀ ਬਰਕਤ ਸਾਡੀ ਰਸੋਈ ਦੇ ਨਾਲ ਜੁੜੀ ਆ ਤਾਂ ਸਾਡੇ ਘਰ ਦੀ ਸਿਰਫ ਬਰਕਤ ਹੀ ਨਹੀਂ ਬਲਕਿ ਘਰ ਦੇ ਜੀਆਂ ਦੀ ਤੰਦਰੁਸਤੀ ਤਰੱਕੀ ਵੀ ਸਾਡੇ ਘਰ ਦੀ ਰਸੋਈ ਦੇ ਨਾਲ ਜੁੜੀ ਹੋਈ ਆ ਕਿਉਂਕਿ ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਬਣਦਾ ਹੈ ਉਹ ਭੋਜਨ ਪ੍ਰਸ਼ਾਦਾ ਸਾਡੇ ਸਰੀਰ ਨੂੰ ਊਰਜਾ એનર્ਜੀ ਤਾਕਤ ਦਿੰਦਾ ਹੈ ਤਾਂ ਹੀ ਸਾਡਾ ਸਰੀਰ ਤੰਦਰੁਸਤ ਨਰਵਾ ਰਹਿੰਦਾ ਹੈ ਅਤੇ ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਬਣਦਾ ਹੈ ਉਹ ਸਿਰਫ ਸਾਡੇ ਤਣ ਨੂੰ ਹੀ ਨਹੀਂ ਬਲਕਿ ਮਨ ਨੂੰ ਵੀ ਊਰਜਾ એનર્ਜੀ ਤਾਕਤ ਦੇਣ ਦਾ ਕੰਮ ਕਰਦਾ ਹੈ ਤਾਂ ਜੇਕਰ ਸਾਡੀ ਰਸੋਈ ਦੇ ਵਿੱਚ ਸਹੀ ਤਰੀਕੇ ਦੇ ਨਾਲ ਭੋਜਨ ਪ੍ਰਸ਼ਾਦਾ ਬਣੇਗਾ ਤਾਜ਼ਾ ਭੋਜਨ ਪ੍ਰਸ਼ਾਦਾ ਬਣੇਗਾ ਪੋਸਟਿਕ ਭੋਜਨ ਪ੍ਰਸ਼ਾਦਾ ਬਣੇਗਾ ਤਾਂ ਉਹ ਸਾਡੇ ਸਰੀਰ ਨੂੰ ਊਰਜਾ એનર્ਜੀ ਤਾਕਤ ਦੇਵੇਗਾ ਪਰ ਜੇਕਰ ਸਾਡੇ ਰਸੋਈ ਦੇ ਵਿੱਚ ਬਣਦੇ ਆ ਭੋਜਨ ਪ੍ਰਸ਼ਾਦਾ ਬੇਹਾ ਹੋਵੇਗਾ ਜੇ ਇਹ ਧਿਆਨ ਨਹੀਂ ਰੱਖਿਆ ਜਾ ਰਿਹਾ ਵੀ ਜੋ ਸਬਜ਼ੀਆਂ ਜੋ ਦਾਲਾਂ ਸੀ ਖਾ ਪੀ ਰਹੇ ਆ ਉਹ ਕਿਤੇ ਖਰਾਬ ਤਾਂ ਨਹੀਂ ਆ ਤਾਂ ਉਹ ਫਿਰ ਜੇ ਖਰਾਬ ਭੋਜਨ ਖਾਵਾਂਗੇ ਬੇਹਾ ਭੋਜਨ ਖਾਵਾਂਗੇ ਤਾਂ ਉਹ ਸਾਡੇ ਸਰੀਰ ਨੂੰ ਊਰਜਾ એનર્ਜੀ ਤਾਕਤ ਦੇਣ ਦੀ ਜਗ੍ਹਾ ਤੇ ਸਾਡੇ ਸਰੀਰ ਨੂੰ ਬਿਮਾਰ ਬਣਾਵੇਗਾ ਤਾਂ ਜਦੋਂ ਸਰੀਰ ਬਿਮਾਰ ਹੋਵੇ ਤਾਂ ਫਿਰ ਘਰ ਦੀ ਬਰਕਤ ਪਾਣੀ ਵਾਂਗ ਰੁੱਟ ਜਾਂਦੀ ਹੈ ਕਿਉਂਕਿ ਸਰੀਰ ਤੰਦਰੁਸਤ ਨਰਵਾ ਹੈ ਤਾਂ ਹੀ ਤਾਂ ਅਸੀਂ ਆਪਣੇ ਘਰ ਦੇ ਕੰਮਾਂ ਕਰਾਣ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ ਬਾਹਰ ਦੇ ਕਾਰੋਬਾਰ ਦੇ ਕੰਮਾਂ ਕਰਾਣ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ ਪਰ ਜੇ ਸਰੀਰ ਬਿਮਾਰ ਪੈ ਗਿਆ ਤਾਂ ਕੋਈ ਵੀ ਕੰਮ ਅਸੀਂ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ ਜੇ ਕੰਮ ਨਹੀਂ ਕਰਾਂਗੇ ਤਾਂ ਘਰ ਵਿੱਚ ਪੈਸਾ ਕਿੰਜ ਆਵੇਗਾ ਬਲਕਿ ਬਿਮਾਰ ਸਰੀਰ ਦੇ ਉੱਤੇ ਘਰ ਦੇ ਵਿੱਚ 50 ਪੈਸਾ ਵੀ ਲੱਗਣਾ ਸ਼ੁਰੂ ਹੋ ਜਾਂਦਾ ਹੈ ਇਸ ਕਰਕੇ ਕਿਹਾ ਜਾਂਦਾ ਹੈ ਵੀ ਸਾਡੇ ਘਰ ਦੀ ਤੰਦਰੁਸਤੀ ਤਰੱਕੀ ਸਾਡੀ ਰਸੋਈ ਦੇ ਨਾਲ ਜੁੜੀ ਆ ਕਿ ਜੋ ਵੀ ਅਸੀਂ ਭੋਜਨ ਪ੍ਰਸ਼ਾਦਾ ਸ਼ੱਕਦੇ ਹਾਂ ਉਹ ਭੋਜਨ ਪ੍ਰਸ਼ਾਦਾ ਸਹੀ ਤਰੀਕੇ ਦੇ ਨਾਲ ਬਣਿਆ ਹੋਵੇ ਸਾਡੇ ਬਜ਼ੁਰਗ ਸ ਹਮੇਸ਼ਾ ਸਮਝਾਉਂਦੇ ਨੇ ਕਿ ਜੋ ਵੀ ਭੋਜਨ ਪ੍ਰਸ਼ਾਦਾ ਬੀਬੀਆਂ ਬਣਾਉਂਦੀਆਂ ਕੋਸ਼ਿਸ਼ ਕਰੋ ਕਿ ਇੱਕ ਟਾਈਮ ਦੇ ਵਿੱਚ ਇੱਕੋ ਵੇਲੇ ਦਾ ਹੀ ਭੋਜਨ ਪ੍ਰਸ਼ਾਦਾ ਬਣਾਇਆ ਜਾਵੇ। ਬੇਹੀ ਭੋਜਨ ਪ੍ਰਸ਼ਾਦੇ ਦੀ ਵਰਤੋਂ ਘੱਟ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਅਕਸਰ ਇਹ ਕਿਹਾ ਜਾਂਦਾ ਹੈ ਵੀ ਬੇਹੀ ਰੋਟੀ ਖਾ ਲਈਏ ਕੋਈ ਗੱਲ ਨਹੀਂ। ਬੇਹੀ ਰੋਟੀ ਤਾਂ ਤਾਕਤ ਵਾਲੀ ਬਣ ਜਾਂਦੀ ਆ ਪਰ ਜਿਹੜਾ ਬੇਹਾ ਆਟਾ ਹੈ ਨਾ ਉਹ ਸਾਡੇ ਸਰੀਰ ਨੂੰ ਆਲਸੀ ਬਣਾਉਂਦਾ ਹੈ ਸਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਰੋਗ ਬਣ ਜਾਂਦੇ ਨੇ ਜਦੋਂ ਆਪਾਂ ਲਗਾਤਾਰ ਬੇਹੇ ਆਟੇ ਦੀ ਵਰਤੋਂ ਕਰਦੀਆਂ ਬੇਹਾਟਾ ਕਿ ਨੂੰ ਮੰਨਿਆ ਜਾਂਦਾ ਜਿਵੇਂ ਆਪਾਂ ਸਵੇਰੇ ਰੋਟੀ ਬਣਾਉਣ ਦੇ ਲਈ ਆਟਾ ਗੁੰਨਿਆ ਜਿਆਦਾ ਗੁੰਨ ਲਿਆ ਕੁਝ ਆਟਾ ਬਚ ਗਿਆ ਉਹਨੂੰ ਬਚੇ ਨੂੰ ਆਪਾਂ ਫ੍ਰਿਜ ਵਿੱਚ ਰੱਖ ਲਿਆ ਫਿਰ ਉਹੀ ਆਟਾ ਆਪਾਂ ਰਾਤ ਨੂੰ ਵਰਤਿਆ ਜਾਂ ਅਗਲੀ ਸਵੇਰ ਨੂੰ ਵਰਤਿਆ ਤਾਂ ਉਹ ਆਟਾ ਸਾਡੇ ਸਰੀਰ ਨੂੰ ਬਹੁਤ ਸਾਰਾ ਨੁਕਸਾਨ ਪਹੁੰਚਾਉਂਦਾ ਹੈ ਇਸ ਕਰਕੇ ਬੇਹੱਈ ਆٹے ਦੀ ਵਰਤੋਂ ਬਿਲਕੁਲ ਨਹੀਂ ਕਰਨੀ ਚਾਹੀਦੀ ਬਲਕਿ ਇਹ ਸਮਝਾਇਆ ਜਾਂਦਾ ਕਿ ਜੋ ਵੀ ਆਪਾਂ ਧਾਲਾਂ ਸਬਜ਼ੀਆਂ ਰੋਟੀ ਬਣਾਉਣੀ ਆ ਨਾ 45 ਮਿੰਟ ਦੇ ਵਿੱਚ ਵਿੱਚ ਖਾ ਲੈਣੀ ਚਾਹੀਦੀ ਹੈ ਤਾਂ ਹੀ ਉਹ ਸਾਨੂੰ ਤਾਕਤ ਊਰਜਾ એનર્ਜੀ ਦਿੰਦੀ ਆ ਜੇਕਰ 45 ਮਿੰਟ ਤੋਂ ਉੱਪਰ ਹੋ ਜਾਵੇ ਫਿਰ ਉਹ ਬੇਹਾਜਣ ਹੁੰਦਾ ਹੈ ਉਹ ਫਿਰ ਸਿਰਫ ਸਾਡੀ ਭੁੱਖ ਮਿਟਾਉਣ ਦੇ ਲਈ ਆਪਾਂ ਖਾਂਦੇ ਆ ਜਾਂ ਜੀਵ ਦੇ ਸਵਾਦ ਦੇ ਲਈ ਖਾ ਰਹੇ ਹੁੰਦੇ ਆ ਉਹਦੇ ਨਾਲ ਸਾਡੇ ਸਰੀਰ ਨੂੰ ਊਰਜਾ એનર્ਜੀ ਤਾਕਤ ਨਹੀਂ ਮਿਲੇਗੀ ਤਾਂ ਆਪਣੇ ਸਰੀਰ ਨੂੰ ਤੰਦਰੁਸਤ ਨਰਵਾ ਰੱਖਣ ਦੇ ਲਈ ਕੋਸ਼ਿਸ਼ करिए ਕਿ ਜਿੰਨਾ ਕ ਖਾਣਾ ਹੈ ਤਾਜ਼ਾ ਹੀ ਖਾਦਾ ਜਾਵੇ ਬੇਹ ਆਟੇ ਦੀ ਵਰਤੋਂ ਘੱਟ ਕਰ دیਏ ਘੱਟ ਕੀ ਕਰਨੀ ਬੰਦ ਹੀ ਕਰ ਦਈਏ ਕਿਉਂਕਿ ਆਟਾ ਗੁੰਨਣ ਤੇ ਕੋਈ ਬਹੁਤਾ ਟਾਈਮ ਨਹੀਂ ਲੱਗਦਾ ਤਾਂ ਇੱਕ ਤਾਂ ਆਪਾਂ ਇਹ ਆਦਤ ਬਦਲ ਲਈਏ ਦੂਸਰੀ ਆਦਤ ਇਹ ਕਿ ਜੋ ਵੀ ਕਰਦੀ ਭੈਣ ਬੀਬੀ ਪੋਜਨ ਪ੍ਰਸ਼ਾਦਾ ਬਣਾਉਂਦੀ ਆ ਉਹਦਾ ਮਨ ਖੁਸ਼ ਹੋਵੇ ਕਹਿੰਦੇ ਉਹਦੇ ਮਨ ਦੀ ਉਦਾਸੀ ਉਹਦੇ ਮਨ ਦਾ ਦੁੱਖ ਭੋਜਨ ਪ੍ਰਸ਼ਾਦੇ ਦੇ ਵਿੱਚ ਵੀ ਰਲ ਜਾਂਦਾ ਏ ਫਿਰ ਖਾਣ ਵਾਲੇ ਜੀਆਂ ਦੇ ਮਨ ਨੂੰ ਬੇਜਾਨ ਕਰਦਾ ਏ ਪਰ ਜੇਕਰ ਕਰਦੀ ਔਰਤ ਜਾਂ ਜੋ ਵੀ ਜੀ ਖਾਣਾ ਬਣਾਉਂਦਾ ਏ ਉਹਦਾ ਮਨ ਖੁਸ਼ ਹੋਵੇ ਉਹ ਗੁਰਬਾਣੀ ਦਾ ਪਾਠ ਕਰਦਾ ਕਰਦਾ ਭੋਜਨ ਪ੍ਰਸ਼ਾਦਾ ਬਣਾਵੇ ਸ਼ਬਦ ਜਾਪ ਕਰਦਾ ਜਾਂ ਸੁਣਦਾ ਹੋਇਆ ਭੋਜਨ ਪ੍ਰਸ਼ਾਦਾ ਬਣਾਵੇ ਤਾਂ ਉਹ ਰੋਟੀ ਦੀ ਉਹ ਸਬਜ਼ੀ ਦੀ ਉਹ ਦਾਲ ਦੀ ਊਰਜਾ એનર્ਜੀ ਤਾਕਤ ਕਈ ਗੁਣਾ ਵਧ ਜਾਂਦੀ ਹੈ ਅਤੇ ਖਾਣ ਵਾਲੇ ਜੀਹਾਂ ਦੇ ਮਨ ਨੂੰ ਸ਼ਾਂਤੀ ਸਕੂਨ ਦੇ ਨਾਲ ਪਰ ਦਿੰਦੀ ਹੈ ਕਿਉਂਕਿ ਉਹ ਭੋਜਨ ਪ੍ਰਸ਼ਾਦਾ ਹੀ ਅਮਰਤ ਰੂਪੀ ਬਣ ਜਾਂਦਾ ਹੈ ਤਾਂ ਇਸ ਕਰਕੇ ਵੀ ਕੋਸ਼ਿਸ਼ ਕਰਨੀ ਹੈ ਕਿ ਜਦੋਂ ਵੀ ਆਪਾਂ ਭੋਜਨ ਪ੍ਰਸ਼ਾਦਾ ਬਣਾਉਨੇ ਆ ਸਬਜੀ ਕੱਟਣ ਤੋਂ ਲੈ ਕੇ ਬਣਾਉਣ ਤੱਕ ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਤੱਕ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਗੁਰਬਾਣੀ ਦਾ ਪਾਠ ਕਰਨਾ ਹੈ ਅਤੇ ਜਦੋਂ ਭੈਣਾਂ ਆਪਣੇ ਦਿਨ ਦੀ ਸ਼ੁਰੂਆਤ ਕਰਦੀਆਂ ਨੇ ਪਹਿਲਾ ਕਦਮ ਰਸੋਈ ਦੇ ਵਿੱਚ ਰੱਖਦੀਆਂ ਨੇ ਉਦੋਂ ਵੀ ਆਪਣੀ ਰਸੋਈ ਦੇ ਵਿੱਚ ਜਾ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਸਤਿਗੁਰ ਸੱਚੇ ਭਾਸ਼ਾ ਇਸ ਘਰ ਦੇ ਅੰਨ ਦੇ ਭੰਡਾਰੇ ਹਮੇਸ਼ਾ ਭਰੇ ਰਹਿਣ ਇਸ ਘਰ ਦੇ ਵਿੱਚ ਜੋ ਜੀ ਵੀ ਆਵੇ ਭੁੱਖਾ ਨਾ ਜਾਵੇ ਵਾਹਿਗੁਰੂ ਜੀ ਦੋ ਵਕਤ ਦੀ ਰੋਟੀ ਬਖਸ਼ੀ ਆ ਤੁਹਾਡਾ ਧੰਨਵਾਦ ਸ਼ੁਕਰਾਨਾ ਤੂੰ ਦਾ ਤਾਦਾਦਾਰ ਤੇਰਾ ਦਿੱਤਾ ਖਾਮਨਾ ਇਸ ਤਰ੍ਹਾਂ ਮਾਲਕ ਦਾ ਸ਼ੁਕਰਾਨਾ ਕਰਕੇ ਫਿਰ ਆਪਣੇ ਕਰਦਾ ਗਿਆ ਇਸ ਚੁੱਲਾ ਬਾਲਣਾ ਚਾਹੀਦਾ ਹੈ ਜੋ ਵੀ ਪਹਿਲਾ ਚਾਹ ਨਾਸ਼ਤਾ ਬਣਾਉਣੀ ਆ ਉਹਨੂੰ ਬਣਾਉਂਦਿਆਂ ਹੋਇਆਂ ਵੀ ਮੂਲ ਮੰਤਰ ਜੀ ਦਾ ਜਾਪ ਕਰੀਏ ਜੋ ਭਾਈ ਸਾਹਿਬ ਦੀ ਦੀਵਾਨੀ ਜਾਂ ਜਪਜੀ ਸਾਹਿਬ ਦੀ ਦੀਵਾਨੀ ਦੇ ਕੰਠਿਆ ਤੋਂ ਵੀ ਆਪਾਂ ਪੜ ਸਕਦੇ ਹਾਂ ਜਾਂ ਫਿਰ ਵਾਹਿਗੁਰੂ ਜੀ ਦਾ ਜਾਪ ਕਰਦੇ ਹਾਂ ਉਹ ਚਾਹ ਪਾਣੀ ਨਾਸ਼ਤਾ ਬਣਾਈਏ ਤਾਂ ਦੇਖਣਾ ਸਵੇਰੇ ਸਵੇਰ ਜਦੋਂ ਆਪਾਂ ਇਸ ਤਰੀਕੇ ਦੀ ਨਾਲ ਚਾਹ ਪਾਣੀ ਨਾਸ਼ਤਾ ਤਿਆਰ ਕਰਕੇ ਆਪਣੇ ਘਰ ਦੇ ਜੀਆਂ ਨੂੰ ਸ਼ਿਖਾਵਾਂਗੇ ਨਾ ਉਹਨਾਂ ਦੇ ਮਨ ਦੇ ਉੱਤੇ ਵੀ ਬਹੁਤ ਚੰਗਾ ਪ੍ਰਭਾਵ ਪਵੇਗਾ ਉਹਨਾਂ ਦੇ ਮੁਖ ਦੇ ਵਿੱਚੋਂ ਆਪਣੇ ਆਪ ਹੀ ਸਤਨਾਮ ਵਾਹਿਗੁਰੂ ਜੀ ਨਿਕਲੇਗਾ ਉਹਨਾਂ ਦੇ ਅੰਦਰ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਪ੍ਰਤੀ ਖਿੱਚ ਪੈਦਾ ਹੋਵੇਗੀ ਜੇ ਘਰ ਦੇ ਜੀ ਅਮਰਤ ਵੇਲੇ ਨਹੀਂ ਉੱਠਦੇ ਨਾਮ ਬਾਣੀ ਦੇ ਨਾਲ ਨਹੀਂ ਜੁੜੇ ਰੋਜ਼ਾਨਾ ਚਾਹ ਪਾਣੀ ਨਾਸ਼ਤਾ ਬਣਾਉਂਦਿਆਂ ਹੋਇਆਂ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਭੋਜਨ ਪ੍ਰਸ਼ਾਦਾ ਉਹਨਾਂ ਨੂੰ ਛਕਾਉਣਾ ਚਾਹੀਦਾ ਹੈ। ਬਾਕੀ ਸਾਰੇ ਕਰਦੇ ਜੀ ਜਦੋਂ ਭੋਜਨ ਪ੍ਰਸ਼ਾਦਾ ਛਕਦੇ ਨੇ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਪ੍ਰਸ਼ਾਦਾ ਛਕਣਾ ਚਾਹੀਦਾ ਹੈ। ਕਦੇ ਵੀ ਆਪਣੀ ਥਾਲੀ ਦੇ ਵਿੱਚ ਝੂਠੇ ਹੱਥ ਨਹੀਂ ਧੋਣੇ ਚਾਹੀਦੇ। ਥਾਲੀ ਵਿੱਚ ਝੂਠ ਨਹੀਂ ਛੱਡਣੀ ਚਾਹੀਦੀ ਜਿੰਨਾ ਕ ਭੋਜਨ ਪ੍ਰਸ਼ਾਦਾ ਖਾ ਸਕਦੇ ਆ ਉਨਾ ਹੀ ਆਪਣੀ ਥਾਲੀ ਦੇ ਵਿੱਚ ਪਵਾਉਣਾ ਚਾਹੀਦਾ ਹੈ ਕਹਿੰਦੇ ਝੂਠ ਤੇ ਝੂਠ ਦੋਵੇਂ ਬੰਦੇ ਨੂੰ ਲੈ ਜਾਂਦੇ ਨੇ ਤਾਂ ਝੂਠਾ ਭੋਜਨ ਪ੍ਰਸ਼ਾਦਾ ਵਿੱਚ ਨਹੀਂ ਛੱਡਣਾ ਥਾਲੀ ਦੇ ਵਿੱਚ ਆਪਣੇ ਝੂਠੇ ਹੱਥ ਨਹੀਂ ਧੋਣੇ ਅਤੇ ਆਪਣੇ ਝੂਠੇ ਬਰਤਨ ਹਮੇਸ਼ਾ ਆਪ ਹੀ ਸਾਫ਼ ਕਰਨੇ ਚਾਹੀਦੇ ਆ ਜੇਕਰ ਸਾਫ਼ ਨਹੀਂ ਕਰ ਸਕਦੇ ਤਾਂ ਫਿਰ ਘਟੋ ਘਟਾ ਜਿੱਥੇ ਵੀ ਤੁਸੀਂ ਭੋਜਨ ਪ੍ਰਸ਼ਾਦਾ ਛੱਕਿਆਏ ਉੱਥੋਂ ਚੁੱਕ ਕੇ ਔਰ ਸੋਈ ਦੇ ਵਿੱਚ ਜ਼ਰੂਰ ਰੱਖ ਆਓ ਜਾਂ ਜਿੱਥੇ ਵੀ ਤੁਸੀਂ ਆਪਣੇ ਬਰਤਨ ਸਾਫ਼ ਕਰਦੇ ਹੋ ਉੱਥੇ ਖੁਦ ਰੱਖ ਕੇ ਆਓ